ਵਾਹਿਗੁਰੂ। ਆਸਾ ਵਿੱਚ ਦੁੱਖ ਘਣਾ। ਸੋ ਆਸਾ ਨਾਲ ਸਾਰਾ ਸੰਸਾਰ ਚੱਲ ਰਿਹਾ ਹੈ। ਬੱਚੇ ਹੋਣ, ਘਰ ਹੋਏ, ਮਾਇਆ ਹੋਏ, ਰੋਟੀ, ਕੱਪੜਾ, ਮਕਾਨ ਠੀਕ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਰਸਤਾ ਦੱਸ ਰਹੇ ਹਨ। ਅਸੀਂ ਅੰਨ੍ਹੇ ਹਾਂ। ਗੁਰੂ ਤੋਂ ਬਿਨਾਂ ਕੋਈ ਵੀ ਗੁਣ ਸਿੱਖਣਾ ਹੈ, ਉਸਤਾਦ ਦੀ ਲੋੜ ਹੈ। ਜਿੰਨਾ ਮਰਜ਼ੀ ਭੋਜਨ ਵਧੀਆ ਖਾ ਲਈਏ, ਪਰ ਕਸਰਤ ਵੀ ਕਰ ਲਈਏ, ਯੋਗਾ ਵੀ ਕਰ ਲਈਏ, ਵਿਆਯਾਮ ਵੀ ਕਰ ਲਈਏ, ਸਭ ਕੁਝ ਠੀਕ ਹੈ। ਫਿਰ ਸਾਰਾ ਕੁਝ ਲੈ ਕੇ ਖੁਸ਼ ਨਹੀਂ ਹੋਇਆ ਮਨ। ਇਹ ਨਾ ਕਿਤੇ ਯਾਤਰਾ ਤੇ ਗਏ, ਮਜ਼ੇ ਲੁੱਟੇ, ਜਿੰਨਾ ਉੱਪਰ ਜਾਂਦਾ ਹੈ ਫਿਰ ਥੱਲੇ ਨੂੰ ਇਹ ਹੋਰ ਦੀ ਮੰਗ ਕਰਦਾ ਹੈ। ਅੰਦਰੋਂ ਜੋ ਤਾਕਤ ਉੱਠਦੀ ਹੈ, ਜੋ ਮਜ਼ਾ, ਖੁਸ਼ੀ, ਇੱਕ ਪਰਮ ਖੁਸ਼ੀ ਹੈ। ਇਹ ਪਰਮ ਜੀਵਨ ਤੇ ਕਿਸੇ ਨੇ ਦੱਸਿਆ ਹੀ ਨਹੀਂ। ਇੱਕ ਆਸਾ ਵਾਸਤੇ ਜੀਂਦੇ ਹਾਂ। ਦਸ ਆਸ਼ਾ ਇੱਛਾਵਾਂ ਹੋਰ ਉੱਠ ਪੈਂਦੀਆਂ ਹਨ। ਦਸ ਇੱਛਾਵਾਂ ਵਾਸਤੇ ਭੱਜ ਨੱਸ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ, ਸੌ ਹੋਰ ਸੌ ਹੋਰ ਇੱਛਾਵਾਂ ਉੱਠਣਗੀਆਂ। ਸੌ ਇੱਛਾਵਾਂ ਪੂਰੀਆਂ ਹੋਣ ਤੇ ਹਜ਼ਾਰਾਂ ਹੋਰ ਇੱਛਾ ਉੱਠਣਗੀਆਂ।
ਇੱਕ ਸਿਆਣਾ ਮੁਲਕ ਇੱਛਾਵਾਂ ਤੇ ਕਾਬੂ ਨਹੀਂ ਕਰ ਸਕਦਾ। ਸੋ ਅਸੀਂ ਬੱਚਿਆਂ ਨੂੰ ਆਪਣੇ ਆਪ ਤੋਂ ਜ਼ਿਆਦਾ ਜਾਣਦੇ ਹਾਂ, ਉਹਨਾਂ ਦੇ ਸੁਭਾਅ ਤੋਂ, ਉਹਨਾਂ ਦੇ ਖਾਣ ਪੀਣ ਤੋਂ। ਪਤਨੀ ਪਤੀ ਨੂੰ ਜ਼ਿਆਦਾ ਜਾਣਦੀ ਹੈ, ਆਪਣੇ ਘਰ ਦਾ ਖਿਆਲ ਹੀ ਨਹੀਂ। ਸੋ ਪਤੀ ਪਤਨੀ ਨੂੰ ਜ਼ਿਆਦਾ ਜਾਣਦਾ ਹੈ। ਅਸੀਂ ਆਪਣੇ ਦੋਸਤ ਨੂੰ ਆਪਣੇ ਤੋਂ ਜ਼ਿਆਦਾ ਜਾਣਦੇ ਹਾਂ, ਮਿੱਤਰ ਨੂੰ, ਸੱਜਣ ਨੂੰ, ਆਪਣੇ ਘਰ ਦੀ ਖਬਰ ਹੀ ਨਹੀਂ। ਠੀਕ ਹੈ, ਇਹ ਕੌਲ ਫੁੱਲ ਮੁਰਗਾਈ ਰਹਿੰਦੀ ਤੇ ਪਾਣੀ 'ਚ ਹੀ ਹੈ, ਰਹਿਣਾ ਤੇ ਮਾਇਆ 'ਚ ਹੀ ਹੈ। ਮਾਇਆ ਤੋਂ ਅੱਗੇ ਪਰਮ ਸੁੱਖ ਕਿਵੇਂ ਲੈਣਾ ਹੈ? ਇਹ ਇੱਛਾਵਾਂ ਨੂੰ। ਸੋ ਇਹ ਮਜਲਸ ਇੱਕ ਦਿਨ ਤੇਰੀ ਨਹੀਂ ਚੱਲਣੀ। ਇਹ ਬਿਰਥਾ ਜੀਵਨ ਜਾਏਗਾ ਜੇ ਇਹ ਮਨ ਦੀ ਬਿਰਥਾ ਨਾ ਜਾਣੀ। ਮਨ ਦਾ ਖੇਲ ਹੈ, ਉੱਪਰ ਡਰਾਈਵਰ ਹੈ। ਇਹ ਪੰਜ ਜੋ ਸੋਮੇ ਸੀ ਵੱਡੇ, ਭੰਡਾਰੇ ਸੀ ਵੱਡੇ ਸਰੀਰ 'ਚ। ਸੋ ਪਹਿਲਾ ਸੋਮਾ ਜੋ ਅੰਦਰ ਸੁੱਖ ਵਾਸਤੇ ਸਾਨੂੰ ਫਰਿੱਜ, ਏਸੀ, ਕਾਰ, ਘਰ, ਇਹ ਬਾਹਰੋਂ ਸੁੱਖ ਦੇ ਸਕਦੇ ਸੀ। ਸੋ ਚਾਹੀਦਾ ਸੀ ਤਨ ਨੂੰ ਦੁੱਖ ਹੋਏ, ਮਨ ਰਿਲੈਕਸ ਰਹੇ, ਮਨ ਆਨੰਦ 'ਚ ਰਹੇ। ਉਲਟਾ ਹੋ ਗਿਆ। ਪਹਿਲੋਂ ਸਾਡੀ ਪੁਰਾਣੀ ਸੰਸਕ੍ਰਿਤ, ਪੁਰਾਣੇ ਸਿਧਾਂਤ 'ਚ ਸਭ ਕੁਛ ਸੀ। ਸਾਡੇ ਬਜ਼ੁਰਗਾਂ ਨੇ ਦਸ ਦਸ ਜੀ ਪਾਲਤੇ, ਇੱਕ ਕਮਾਉਣ ਵਾਲਾ ਹੁੰਦਾ ਸੀ, ਅਨਾਜ ਦੀ ਵੀ ਕਮੀ ਸੀ।
ਮਾਇਆ ਦੀ ਵੀ ਕਮੀ ਸੀ। ਘਰ ਕੱਚੇ, ਸਿੱਖ ਪੱਕੇ। ਅੱਜ ਬਾਹਰੋਂ ਪੱਕੇ ਹੋ ਗਏ, ਅੰਦਰੋਂ ਚੈੱਕ ਕਰੋ, ਨਹੀਂ। ਸਾਰੀ ਸਿੱਖਿਆ ਮੇਰੇ ਵਾਸਤੇ ਹੈ। ਸੋ ਇਹ ਪੰਜ ਵੱਡੇ ਜੋ ਸਰੋਤ ਸੀ, ਸਰੋਮੇ ਸੀ, ਜਿਵੇਂ ਮੁਰਗਾਈ ਰਹਿੰਦੀ ਪਾਣੀ 'ਚ ਹੀ ਹੈ, ਉਹਦੇ ਪੰਖ ਨਹੀਂ ਭਿੱਜਦੇ। ਰਹਿਣਾ ਤੇ ਇਸੇ ਸੰਸਾਰ 'ਚ ਹੀ ਹੈ। ਉਦਾਸ, ਉਦਾਸ ਕੀ ਹੈ? ਜੋ ਆਪਣੇ ਸਿੰਘਾਸਨ ਦੇ ਆਪਣੇ ਆਪ ਨੂੰ ਜਾਣ ਪਛਾਣ ਕਰਦਾ ਹੈ। ਸੋ ਕਹਿੰਦੇ, ਕੋਈ ਪ੍ਰੋਫੈਸਰ ਕਹਿ ਰਿਹਾ ਸੀ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਉਦਾਸੀਆਂ ਨਹੀਂ ਕੀਤੀਆਂ, ਯਾਤਰਾ ਕੀਤੀਆਂ ਹਨ। ਠੀਕ ਹੈ, ਜਿਵੇਂ ਕਿਸੇ ਨੂੰ ਦੇਖਦੇ ਆ ਉਵੇਂ ਦਿਸਦਾ ਹੈ ਸਭ ਕੁਛ। ਸੋ ਜਿਵੇਂ ਮੈਂ ਹਾਂ, ਜਿਵੇਂ ਮਰਜ਼ੀ ਕੋਈ ਦੇਖੇ, ਧੀ ਆਪਣੀ ਪਿਤਾ ਨੂੰ ਕਿਵੇਂ ਦੇਖਦੀ ਹੈ, ਸੰਸਾਰ ਕਿਵੇਂ ਵੇਖਦਾ ਹੈ, ਜਿੱਥੇ ਕਾਰੋਬਾਰ ਕਰਦੇ ਹਾਂ, ਜਿੱਥੇ ਡਿਊਟੀ ਹੈ, ਕਿਵੇਂ ਵੇਖਦਾ ਹੈ, ਵੇਖਣ ਨੂੰ ਅਗਲੇ ਨੂੰ ਆਜ਼ਾਦੀ ਹੈ। ਸਭ ਤੋਂ ਆਪਣੇ ਆਪ ਨੂੰ ਮੈਂ ਜਾਣਦਾ ਹਾਂ, ਆਪਣੀ ਇਹ ਪਰਮ ਖੁਸ਼ੀ ਨਹੀਂ ਗਵਾਣੀ। ਸੋ ਇਹ ਸਾਇੰਸ ਵਿਗਿਆਨ ਸਾਨੂੰ ਬਾਹਰੋਂ ਸੁੱਖ ਦੇ ਸਕਦੀ ਹੈ। ਫਰਿੱਜ ਦੇ ਤੇ, ਏਸੀ ਦੇ ਤੇ, ਘਰ ਏਸੀ, ਦਫ਼ਤਰ ਏਸੀ, ਸਭ ਕੁਛ ਖੋਜ ਕਰਕੇ ਦੇਤਾ। ਕੀ ਸੁਖੀ ਹੋ ਗਏ? ਨਹੀਂ। ਚੈੱਕ ਕਰਕੇ ਦੇਖੋ, ਨਹੀਂ। ਸੋ ਅੰਦਰੋਂ ਇਹ ਪੰਜ ਸਰੋਤ ਜੋ ਸੋਮੇ ਸੀ, ਇਹਨਾਂ ਨੂੰ ਖੋਲ੍ਹਣਾ ਸੀ, ਇਹ ਆਗਿਆ ਚੱਕਰ ਨੂੰ ਖੋਲ੍ਹਣਾ ਸੀ। ਇੱਥੇ ਹੈ ਆਗਿਆ ਚੱਕਰ। ਸਾਰਾ ਸਰੀਰ ਆਪਸ ਇਹਦੀ ਬਣਦੀ ਹੈ, ਨਿੱਕੇ ਨਿੱਕੇ ਜੀਵ ਹਨ ਵਿੱਚ, ਕੀਟਾਣੂ, ਵਿਸ਼ਾਣੂ, ਇਹ ਸੈੱਲ, ਸਾਰਾ ਸੈੱਲਾਂ ਨਾਲ ਸਰੀਰ ਬਣਿਆ, ਜਿਵੇਂ ਘਰ ਬਣਦਾ ਹੈ ਇੱਟਾਂ ਨਾਲ। ਇਹ ਖੜਾ ਰਹਿਣ ਵਾਸਤੇ ਵੀ ਸੈੱਲ ਹਨ।
ਇਹ ਕੋਈ ਛੱਤ ਹਵਾ 'ਚ ਵੇਖਿਆ ਖੜਾ? ਨਹੀਂ। ਠੀਕ ਹੈ, ਅੱਜ ਤਾਂ ਸਭ ਕੁਝ ਹੋ ਰਿਹਾ ਹੈ। ਸੋ ਜਿੰਨਾ ਉੱਚਾ ਰੁੱਖ ਹੈ, ਉਹਦੀਆਂ ਜੜ੍ਹਾਂ ਪਤਾਲ 'ਚ ਹਨ, ਜਿੰਨਾ ਉੱਚਾ ਜਾਏਗਾ। ਸੋ ਇਹ ਸੰਸਾਰ 'ਚੋਂ ਤੂੰ ਉਦਾਸ ਹੋਏਗਾ ਤਾਂ ਮਾਰਗ ਦੂਸਰਾ ਖੁੱਲੇਗਾ। ਠੀਕ ਹੈ, ਇਹ ਪੰਜ ਸਰੋਤ, ਇਹ ਸੁੱਖ ਚਾਹੀਦਾ ਸੀ ਪਰ ਮਿਲਿਆ ਨਹੀਂ, ਭਾਲ ਕਰਨੀ ਪਏਗੀ। ਫਿਰ ਆਰਾਮ, ਕਿਉਂਕਿ ਫਿਜ਼ੀਕਲ ਹੈ, ਜੇ ਅਸੀਂ ਮਿਹਨਤ ਕਰਨੀ ਹੈ, ਆਰਾਮ ਸਰੀਰ ਨੂੰ ਜ਼ਰੂਰੀ ਹੈ। ਜੋ ਸਾਡੀ ਸਰੀਰ ਦੀ ਕੋਈ ਵਿੱਚ ਭੱਜ ਤੋੜ ਹੁੰਦੀ ਹੈ, ਉਹ ਜਦੋਂ ਅਸੀਂ ਆਰਾਮ ਕਰਦੇ ਹਾਂ, ਉਹਦੇ ਵਾਸਤੇ ਉਹ ਸੈੱਲ ਬਣਾਉਂਦੇ ਹਨ। ਜੇ ਕੋਈ ਜ਼ਖਮ ਹੀ ਹੋ ਜਾਏ, ਉਹਨੂੰ ਬਚਾਉਂਦੇ ਹਨ, ਉਧਰ ਲੱਗਦੇ ਹਨ ਜਦੋਂ ਅਸੀਂ ਆਰਾਮ ਕਰਦੇ ਹਾਂ। ਸੋ ਫਿਰ ਪਿਆਰ ਜ਼ਰੂਰੀ ਸੀ। ਹਰੇਕ ਪਿਆਰ ਦਾ ਭੁੱਖਾ ਹੈ। ਕਹਿੰਦੇ ਸੰਤ ਕੁਛ ਨਹੀਂ ਖਾਂਦੇ। ਅੱਛਾ, ਪੰਜ ਕਿਲੋ ਦੁੱਧ ਜਦੋਂ ਕੱਢ ਕੱਢ ਕੇ ਇੱਕ ਗਲਾਸ ਦੁੱਧ ਪੀਂਦੇ ਹਨ, ਵਿੱਚ ਬਦਾਮ ਗਿਰੀਆਂ ਬਹੁਤ ਸਮਾਨ, ਜਦੋਂ ਇੱਕ ਗਲਾਸ ਬਣ ਗਿਆ ਤੇ ਇੱਕ ਗਲਾਸ ਬਸ ਦੁੱਧ ਆਈ। ਠੀਕ ਹੈ, ਗਿੰਨੀ ਬੁੱਕ 'ਚ ਬਹੁਤ ਨੇ ਨਾਂ ਆਪਣਾ ਲਿਖ ਲਿਆ। ਅਲਪਹਾਰੰ ਖਾਣਾ ਸੀ, ਠੀਕ ਹੈ, ਜੀਵਨ ਵਾਸਤੇ ਖਾਣਾ ਸੀ। ਠੀਕ ਹੈ, ਤੈਨੂੰ ਆਜ਼ਾਦੀ ਹੈ, ਜਿਵੇਂ ਜੀਣਾ ਹੈ ਜੀ। ਜਟਾਂ ਵਿਖਾ ਵਿਖਾ, ਪੈਰ ਦੀਆਂ ਅੱਡੀਆਂ ਵਿਖਾ ਵਿਖਾ, ਨੰਗਾ ਸਰੀਰ ਵਿਖਾ ਵਿਖਾ ਬਹੁਤ ਮਹਾਨ ਬਣ ਗਏ ਸਾਧੂ। ਇਹ ਕਹਿੰਦੇ ਮਹਾਂਪੁਰਸ਼ ਕੁਛ ਨਹੀਂ ਖਾਂਦੇ। ਖਾਂਦੇ ਹਨ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਕਹਿੰਦੇ ਖਾਂਦੇ ਹਨ। ਅਸੀਂ ਆਪਣੀ ਸੋਭਾ ਚਾਹੁੰਦੇ ਹਾਂ, ਵਡਿਆਈ, ਪਿਆਰ। ਸੋ ਇਹ ਚਾਲੀ ਦਿਨਾਂ ਬਾਅਦ ਨਿਕਲੇ, ਕਹਿੰਦੇ ਤੁਸੀਂ ਇਹ ਭੋਰੇ 'ਚ ਹੈ ਸੰਤ, ਇਹ ਢੋਲ ਵੱਜਦੇ ਸੀ, ਮਾਇਆ ਦਾ ਚੜ੍ਹਾਵਾ ਹੁੰਦਾ ਸੀ, ਇਹ ਸੰਤ ਪਹੁੰਚੇ ਹੋਏ ਹਨ। ਕਹਿੰਦੇ ਕਿਸੇ ਨੇ ਨਹੀਂ ਜਾਣਾ। ਸੋ ਸੰਤ ਭੌਰੇ ਚੋਂ ਨਿਕਲਿਆ ਸੰਤ, ਕੋਈ ਨਹੀਂ ਆਇਆ ਸਵਾਗਤ ਲਈ। ਹੈ ਕਹਿੰਦਾ ਐਤਕੀਂ ਆਏ ਨਹੀਂ ਕੋਈ। ਸੋ ਕਿੱਥੇ ਉਹਦਾ ਉਹ ਪੰਜਵਾਂ ਸਰੋਤ ਖੁੱਲ੍ਹਣਾ ਸੀ ਅੰਦਰੋਂ, ਭੰਡਾਰਾ ਸੋਮਾ ਪਰਮ ਸੁੱਖ ਡਿੱਗ ਪਿਆ, ਬੇਹੋਸ਼ ਹੋ ਗਿਆ, ਪ੍ਰਾਣ ਹੀ ਤਿਆਗ ਚੱਲਾ ਸੀ। ਸੋ ਮੇਰੇ ਸਵਾਗਤ ਹੀ ਨਹੀਂ ਕੀਤਾ ਕਿਸੇ ਨੇ। ਆਪਣੇ ਆਪ ਨੂੰ ਮਹਾਨ ਗਿਣਨਾ ਸੀ, ਸ਼ਾਬਾਸ਼ ਦੇਣੀ ਸੀ। ਨਿੱਕੇ ਨਿੱਕੇ ਕੰਮਾਂ ਲਈ ਆਪਣੇ ਆਪ ਨੂੰ ਸ਼ਾਬਾਸ਼ ਦਿਆ ਕਰ। ਸੋ ਕਹਿੰਦੇ ਕਿਰਪਾ ਕਰੋ ਜੀ, ਇਹ ਮਨੁੱਖਾਂ ਦੀ ਮਿਲਣੀ ਕਿਰਪਾ ਦੀ ਨਿਸ਼ਾਨੀ ਹੈ। ਅਸੀਂ ਪਿਆਰ ਦੇ ਭੁੱਖੇ ਹਾਂ। ਹੁਣ ਪਿਆਰ ਝੂਠਾ ਹੋ ਗਿਆ। ਹੁਣ ਅਸੀਂ ਇਹ ਕੁੱਤੇ ਬਿੱਲੇ ਪਾਲ ਲਏ, ਠੀਕ ਹੈ, ਇਹ ਤੇ ਧੋਖਾ ਨਹੀਂ ਦਿੰਦੇ, ਪਿਆਰ ਚਾਹੀਦਾ ਸੀ। ਸੋ ਪ੍ਰੇਮੀ ਬਣਨਾ ਪਏਗਾ। ਜੇ ਮੈਂ ਆਪਣੇ ਆਪ ਦਾ ਨਹੀਂ ਸਕਾ, ਕਿਸੇ ਦਾ ਕੀ ਸਕਾ ਹੋਵਾਂਗਾ? ਸੋ ਇਹ ਪੰਜ ਸਰੋਤ ਖੋਲ੍ਹਣੇ ਪੈਣਗੇ। ਆਗਿਆ ਚੱਕਰ, ਚੜ੍ਹਦੀ ਕਲਾ। ਹੁਣ ਇਹ ਹਾਲਾਤ ਇੱਕੋ ਜਿਹੇ ਹਨ। ਇਹ ਕਹਿੰਦੇ ਮਰ ਗਿਆ ਓਏ, ਘਾਟਾ ਪੈ ਗਿਆ ਓਏ, ਵੀਹ ਲੱਖ ਡੁੱਬ ਗਿਆ ਓਏ, ਬਾਹਰ ਭੇਜਿਆ ਸੀ ਮੁੰਡਾ ਜਾਂ ਬੱਚੀ ਬਾਹਰ ਆ ਗਈ, ਪੈਸਾ ਡੁੱਬ ਗਿਆ। ਸੋ ਇੱਕ ਸੋਚਦਾ ਹੈ ਠੀਕ ਹੈ, ਆ ਵੀ ਮੇਰੇ ਕੋਲ ਹੈ, ਆ ਵੀ ਹੈ, ਆ ਵੀ ਹੈ, ਧੀ ਪੁੱਤ ਹੈ, ਚੀਜ਼ਾਂ ਜੋ ਹਨ, ਕਹਿੰਦਾ ਆ ਵੀ ਹੈ। ਹਾਲਾਤ ਇੱਕੋ ਹੀ ਨੇ, ਸ਼ੇਸ਼ ਉਹ ਹਾਲਾਤ ਇੱਕੋ ਜਿਹੇ ਨੇ। ਨੈਗੇਟਿਵ ਪੋਜ਼ੀਟਿਵ ਸੋਚ, ਕਹਿੰਦਾ ਵੀ ਹੈ ਮੇਰੇ ਕੋਲ, ਪਤਨੀ ਹੈ, ਬੱਚੇ ਹੈ, ਜਾਇਦਾਦ ਹੈ। ਸੋ ਉਹ ਮਨ ਨਾਲ ਆਪਣੇ ਨਾਲ ਜਾਣ ਪਛਾਣ ਕਰ ਲੈਂਦਾ ਹੈ, ਚੜ੍ਹਦੀ ਕਲਾ 'ਚ ਆਪਣੀ ਬੈਟਰੀ ਚਾਰਜ ਕਰ ਲੈਂਦਾ ਹੈ। ਇੱਕ ਕਹਿੰਦਾ ਗਏ ਜੀ, ਮਰ ਗਏ। ਸੋ ਇਹ ਪੰਜ ਸਰੋਤ ਆਗਿਆ ਚੱਕਰ ਖੋਲ੍ਹਣੇ ਪੈਣਗੇ, ਫਿਰ ਕਿਸੇ ਕੀਮਤ ਤੇ ਆਨੰਦ ਉਤਰੇਗਾ ਨਹੀਂ, ਅੰਦਰੋਂ ਪੈਦਾ ਹੋਏਗਾ। ਆਰਾਮ ਇਸ ਸਰੀਰ ਨੂੰ ਜ਼ਰੂਰੀ ਹੈ। ਪਰਮੇਸ਼ਰ ਕਹਿੰਦਾ ਮੈਨੂੰ ਲਾਂਭਾ ਦਿਓ, ਮੈਂ ਕੁਛ ਵੀ ਨਹੀਂ ਗਲਤ ਕਰਦਾ, ਮੈਂ ਕਾਨੂੰਨ ਰੂਪ ਹਾਂ, ਮੈਂ ਸਿਸਟਰ ਰੂਪ ਹਾਂ।
ਸੋ ਮੈਨੂੰ ਲਾਂਭਾ ਦਿਓ, ਕੰਟਰੋਲ ਰੂਮ ਵਿਖਾ ਦਿੰਦਾ, ਆਪਣੀ ਕੁਰਸੀ ਤੇ ਬਿਠਾ ਦਿੰਦਾ ਹੈ। ਜੇ ਮੂਰਖੋ ਤੁਹਾਨੂੰ ਰਾਤ ਨਾ ਦਿੰਦਾ, ਤੁਸੀਂ ਆਰਾਮ ਹੀ ਨਹੀਂ ਸੀ ਕਰਨਾ। ਇਹ ਰਹਾਉ ਸ਼ਬਦ ਗੁਰਬਾਣੀ 'ਚ ਬਹੁਤ ਵਾਰੀ ਆਉਂਦਾ ਹੈ। ਸੋਚਣਾ ਹੈ, ਨਿਰੀ ਗੱਡੀ ਭਜਾਈ ਨਹੀਂ ਜਾਣੀ, ਇਹ ਪੰਜ ਸਰੋਤਾਂ ਨਾਲ ਮਿਲਣਾ ਹੈ। ਇਹ ਵੱਡੇ ਸਰੋਤ ਹਨ। ਪ੍ਰੇਮ, ਪਹਿਲਾਂ ਮੈਂ ਆਪਣੇ ਆਪ ਨੂੰ ਪ੍ਰੇਮ ਕਰਾਂਗਾ ਨਾ, ਜੇ ਕੋਲ ਖਜ਼ਾਨਾ ਹੋਏਗਾ ਤਾਂ ਹੀ ਕਿਸੇ ਨੂੰ ਦਿਆਂਗਾ ਨਾ। ਜੇ ਮੈਂ ਕੌੜਾ ਸੁਣ ਨਹੀਂ ਸਕਦਾ, ਕਿਸੇ ਨੂੰ ਨਾ ਕੌੜਾ ਬੋਲਾਂ। ਸੋ ਇੱਕ ਬੰਦਾ ਬੰਦਾ ਬਣਿਆ ਹੋਇਆ ਬਹੁਤ ਪਾਵਰ ਰੱਖਦਾ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਜੀਵਨ ਜਾਚ ਸਿਖਾਉਂਦੇ ਹਨ, ਸਿੱਖਿਆ ਦੇ ਰਹੇ ਹਨ। ਸਿੱਖਿਆ ਕੋਈ ਵਿਰਲੀ ਲੈਂਦਾ ਹੈ, ਵਿਰਲਾ। ਸੋ ਦੋ ਸੌ ਉਨਤਾਲੀ ਸਾਲ ਜੀ ਕੇ ਸਾਨੂੰ ਸਹੀ ਔਰ ਸੌਖਾ ਰਸਤਾ ਬਣਾਇਆ ਹੈ। ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ, ਫਿਰ ਤੂੰ ਪਰੇਸ਼ਾਨ ਨਾ ਹੋਏਗਾ। ਇਹ ਕੀ ਕਰਨਾ ਹੈ? ਹਾਟ ਪਟਨ ਕਰ ਗੁਰੂ ਦਿਖਾਇਆ ਸਹਿਜੇ ਸੱਚ ਵਪਾਰੋ। ਖੰਡਿਤ ਨਿੰਦਾ ਅਲਪਹਾਰੰ ਨਾਨਕ ਤਤ ਵਿਚਾਰੋ। ਸੋ ਇਹ ਗੁਰੂ ਨੇ ਕੀ ਵਿਖਾਇਆ ਹੈ, ਕੀ ਵਪਾਰ ਕਰਨਾ ਹੈ, ਸਭ ਕੁਝ ਬਾਜ਼ਾਰ 'ਚ ਹੈ। ਸੋ ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਸੋ ਆਪਣੇ ਆਪ ਦੀ ਜਾਣ ਪਛਾਣ ਕਰਨੀ ਪਏਗੀ, ਉਦਾਸ ਹੋਣਾ ਪਏਗਾ। ਜਦੋਂ ਉਦਾਸ ਹੋਇਆ ਸੰਸਾਰ ਤੋਂ, ਸੰਸਾਰ 'ਚ ਰਹਿ ਕੇ, ਫਿਰ ਨਿਰੰਕਾਰ ਨਾਲ ਮਿਲੇਗਾ। ਸੋ ਜੋ ਰਾਜੇ ਦਾ ਹੁੰਦਾ ਹੈ, ਉਹਦਾ ਪੁੱਤਰ ਦਾ ਵੀ ਉਹੀ ਹੁੰਦਾ ਹੈ, ਲਾਇਕ ਪੁੱਤਰ ਦਾ, ਨਲਾਇਕ ਦਾ ਨਹੀਂ। ਸੋ ਵੱਡਾ ਹੈ, ਵੱਡੇ ਦੀਆਂ ਵੱਡੀਆਂ ਵਡਿਆਈਆਂ ਹਨ। ਉਹ ਤੋਂ ਵੱਡਾ ਹੈ ਪਰਮੇਸ਼ਰ ਤੋਂ, ਹਾਂ ਉਹਦਾ ਨਾਮ ਵੱਡਾ ਹੈ। ਅਸੀਂ ਮਨੁੱਖ ਹਾਂ, ਆਪਣਾ ਨਾਮ ਖਰਾਬ ਨਹੀਂ ਕਰਨਾ ਜੀ।
ਸੋ ਕੀ ਵਿਚਾਰ ਕਰਨੀ ਹੈ, ਤਤ ਵਿਚਾਰੋ। ਥੋੜ੍ਹਾ ਖਾਣਾ ਪਏਗਾ, ਜਿੰਨਾ ਹੱਥ 'ਚ ਭੋਜਨ ਹੁੰਦਾ ਹੈ ਇੰਨਾ ਪਚਾਉਣ ਦੀ ਸ਼ਕਤੀ ਹੈ, ਬਾਕੀ ਸੜਦਾ ਹੈ, ਗਲਦਾ ਹੈ। ਸੋ ਕਹਿੰਦੇ ਹੱਥ 'ਚ ਬੱਠਲ ਆ ਜਾਂਦਾ ਹੈ, ਫਿਰ ਬੱਠਲ ਵਰਗਾ ਪੇਟ ਹੋ ਜਾਏਗਾ, ਪੇਟੂ ਨਹੀਂ ਬਣਨਾ। ਆਪਣੇ ਸਰੀਰ ਨੂੰ ਚਲਾਉਣ ਲਈ ਵਧੀਆ ਖਾਣਾ ਹੈ, ਪਰ ਮਨ ਦੀ ਖੁਰਾਕ ਹੋਰ ਹੈ। ਇਹ ਦੋ ਸੰਸਾਰ ਹਨ। ਇਹ ਮਨ ਦਾ ਸਾਰਾ ਖੇਲ ਹੈ। ਮੇਰਾ ਅੱਜ ਚਿੱਤ ਨਹੀਂ ਲੱਗਦਾ, ਇੱਕ ਵਿਚਾਰ ਆਇਆ ਨਿੱਕਾ ਜਿਹਾ, ਚਿੱਤ ਨਹੀਂ ਲੱਗਦਾ, ਸਾਰੇ ਸਰੀਰ ਨੂੰ ਇਹਨੇ ਫੈਕਸ਼ਨ ਉਹੀ ਚਲਾ ਦੇਣਾ ਹੈ। ਉੱਦਾਂ ਹੀ ਸਾਰਾ ਇੱਕ ਇੱਕ ਸਰੀਰ ਅੰਗ ਅੰਗ ਨੱਚੇਗਾ। ਚਿੱਤ ਨਹੀਂ ਲੱਗਦਾ, ਅੱਜ ਉਦਾਸ ਆ। ਸੋ ਅੱਜ ਮੇਰਾ ਚਿੱਤ ਬਹੁਤ ਵਧੀਆ ਹੈ, ਅੱਜ ਖੁਸ਼-ਖੁਸ਼ ਹੈ। ਹਾਂ, ਸਾਰੇ ਸਰੀਰ ਨੂੰ ਉੱਦਾਂ ਹੀ ਇਨਫੈਕਸ਼ਨ ਚੱਲੇਗਾ। ਇਹ ਐਟੋਮੈਟਿਕ ਸਾਰਾ ਸੰਸਾਰ ਆਪਣੇ ਆਪ ਚੱਲ ਰਿਹਾ ਹੈ, ਸਰੀਰ ਵੀ ਆਪਣੇ ਆਪ ਚੱਲ ਰਿਹਾ ਹੈ। ਸੋ ਅਸੀਂ ਪੀਅਰ ਵੱਲ ਜਾ ਰਹੇ ਹਾਂ, ਪੱਕੀ ਪੀਅਰ ਮਿਲ ਜਾਣੀ ਹੈ, ਪੱਕੀ ਜਗ੍ਹਾ ਮਿਲ ਜਾਣੀ ਹੈ, ਪੱਕਾ ਘਰ ਮਿਲ ਜਾਣਾ ਹੈ। ਸੋ ਅਸੀਂ ਇਹ ਜ਼ਿੰਦਗੀ ਘਟ ਰਹੀ ਹੈ, ਸਭ ਕੁਛ ਘਟੰਤ ਹੈ ਜੋ ਅੱਖਾਂ ਨਾਲ ਵੇਖ ਰਹੇ ਹਾਂ। ਇਹ ਜੋ ਆਧਾਰ ਕਾਰਡ 'ਤੇ ਕਰਜ਼ਾ ਲੈਂਦੇ ਹਾਂ, ਇਹ ਆਪਣੇ ਸਰੀਰ ਨੂੰ ਵੇਚਦੇ ਹਾਂ ਅਸੀਂ। ਇਹ ਡੱਬਾ ਮਿਲਿਆ, ਗੱਡੀ ਲੈ ਲਈ, ਸੋ ਪੈਸਾ ਤਾਂ ਉਹਨਾਂ ਕੋਲ ਗਿਆ ਨਾ ਵਾਪਸ। ਫਿਰ ਇਹ ਪੀਪੇ ਨੇ, ਫਿਰ ਇਹਦੀ ਕੀਮਤ ਕੀ ਰਹਿਣੇ ਰਹਿ ਜਾਣੀ ਹੈ ਜੇ ਚਾਲੀ ਸਾਲ ਦਾ ਲੋਨ ਲੈ ਲਿਆ। ਇਹ ਬਾਹਰੋਂ ਸੁੱਖ ਨਹੀਂ ਮਿਲਣਾ, ਇਹ ਮਾਇਆ ਦੇ ਰੰਗ ਹਨ। ਮਾਇਆ ਨੂੰ ਸਮਝਣਾ ਪਏਗਾ, ਇਹ ਦਰ 'ਤੇ ਆਉਣਾ ਪਏਗਾ, ਫਿਰ ਘਰ ਖੁੱਲ੍ਹੇਗਾ, ਘਰ 'ਚ ਜਾਏਗਾ। ਦਰ ਕੀ ਹੈ? ਗੁਰੂ ਹੈ। ਗੁਰੂ ਇਹ ਦਰ 'ਤੇ ਲਿਆ ਸਕਦਾ ਹੈ। ਘਰ 'ਚ ਬਾਹਰੋਂ ਘਰ ਨੂੰ ਆਉਣਾ ਹੈ, ਫਿਰ ਤੂੰ ਪਰੇਸ਼ਾਨ ਨਾ ਹੋਏਗਾ ਜੀ। ਜਦੋਂ ਦਰ 'ਤੇ ਆ ਗਏ ਢੀਠ ਬਣ ਕੇ, ਫਿਰ ਸੰਨਿਆਸੀ ਹੋ ਕੇ ਆਸਾਂ ਨੂੰ ਛੱਡ ਕੇ ਜੀਣਾ ਹੈ, ਸਭ ਕੁਝ ਚਾਹੀਦਾ ਹੈ। ਇਹ ਪੰਜੇ ਸਰੋਤ ਖੁੱਲ੍ਹ ਜਾਣਗੇ, ਆਗਿਆ ਚੱਕਰ ਸਭ ਕੁਝ ਖੁੱਲ੍ਹ ਜਾਏਗਾ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ, ਸੰਗਤ ਔਰ ਗੁਰੂ ਬਖਸ਼ਣਹਾਰ ਹੈ, ਬਖਸ਼ ਲੈਣਾ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ।